ਆਪਾਂ ਸਰਦਾਰ ਜਗਜੀਤ ਸਿੰਘ ਦੇ ਖੇਤ ਵਿੱਚ ਖੜ੍ਹੇ ਹਾਂ, ਜਿਨ੍ਹਾਂ ਨੇ ਬੇਰੀਆਂ ਦਾ ਬਾਗ ਲਾਇਆ ਹੋਇਆ। ਤੁਸੀਂ ਦੇਖ ਰਹੇ ਹੋ ਕਿੰਨੇ ਡਿਫਰੈਂਟ ਟਾਈਪ ਦੇ ਫਲ ਨੇ, ਲਾਲ ਰੰਗ ਦਾ ਫਲ ਹੈ, ਤੁਸੀਂ ਦੇਖ ਸਕਦੇ ਹੋ। ਆਪਣੇ ਬਾਜ਼ਾਰ ਵਿੱਚ ਇਹ ਆਮ ਬਹੁਤ ਘੱਟ ਮਿਲਦਾ ਹੈਗਾ ਤੇ ਇਸ ਤੋਂ ਇੱਕ ਨਾ ਫਾਰਮਰ ਨੂੰ, ਆਪਣੇ ਕਿਸਾਨਾਂ ਨੂੰ ਨਵੀਂ ਲੀਹ ਮਿਲਦੀ ਹੈ ਕਿ ਆਪਾਂ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ ਇੱਕ ਬਾਗਬਾਨੀ ਵੱਲ ਜਾਈਏ, ਫਸਲੀ ਵਿਭਿੰਨਤਾ ਵੱਲ ਜਾਈਏ। ਇਸ ਤੋਂ ਇਹਦੇ ਨਾਲ ਆਪਾਂ ਨੂੰ ਜਿਹੜਾ ਬਾਗਬਾਨੀ ਮਹਿਕਮਾ, ਉਹਦੇ ਨਾਲ ਵੀ ਵੱਧ ਤੋਂ ਵੱਧ ਕਿਸਾਨ ਜੁੜਨ ਤੇ ਨਵੀਆਂ-ਨਵੀਆਂ ਤਕਨੀਕਾਂ ਜਿਹੜੀਆਂ ਬਾਗਬਾਨੀ ਮਹਿਕਮਾ ਦੇ ਰਿਹਾ, ਨਵੀਆਂ ਸਹਾਇਤਾ ਜਿਹੜੀਆਂ ਸਬਸਿਡੀ ਦੇ ਤੌਰ ਤੇ ਦੇ ਰਿਹਾ ਹੈਗਾ, ਉਹਨਾਂ ਵੱਲ ਉਹ ਵੀ ਲੈ ਕੇ ਆਪਦਾ ਆਪਣੇ ਨਵੇਂ ਕਿੱਤੇ ਸ਼ੁਰੂ ਕਰਨ। ਇਸ ਤੋਂ ਇਲਾਵਾ ਜਿਹੜੇ ਸਹਾਇਕ ਧੰਦਿਆਂ ਵੱਲ ਆਉਣ ਤੇ ਇੱਕ ਬਾਗਬਾਨੀ ਵੱਲ ਆਪਣਾ ਆਉਣਾ ਬਹੁਤ ਜ਼ਰੂਰੀ ਹੈ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਇਸ ਫਾਰਮਰ ਨੇ ਇਹ ਟਿੱਬੇ ਦੇ ਉੱਪਰ ਬੇਰ ਲਾਇਆ ਹੋਇਆ ਹੈਗਾ। ਇਹ ਬਹੁਤ ਖੁਸ਼ਕ ਜ਼ਮੀਨ ਸੀ, ਇੱਥੇ ਪਾਣੀ ਦੀ ਵੀ ਬਹੁਤ ਕਿੱਲਤ ਸੀ ਤੇ ਹੁਣ ਜਦੋਂ ਉਹਨਾਂ ਨੇ ਬੇਰੀਆਂ ਦਾ ਲਾਇਆ, ਤੁਸੀਂ ਦੇਖ ਰਹੇ ਹੋ। ਨਵੇਂ ਨਵੇਂ ਫਸਲੀ ਵਿਭਿੰਨਤਾ ਦੇ ਤਰੀਕੇ ਅਪਣਾ ਕੇ ਆਪਾਂ ਇੱਕ ਵਧੀਆ ਆਪਣੀ ਇਨਕਮ ਨੂੰ ਇੱਕ ਐਡੀਸ਼ਨਲ ਸੋਰਸ, ਜਿਵੇਂ ਆਪਾਂ ਨਾਲ ਵਰਮੀ ਕੰਪੋਸਟ ਯੂਨਿਟ ਲਾ ਕੇ ਔਰਗੈਨਿਕ ਖੇਤੀ ਵੱਲ ਜਾ ਕੇ ਇਹਦੇ ਦੇਖੋ ਹੁਣ ਤੁਸੀਂ ਉਹ ਘਰ ਦੇ ਲਈ ਤਾਂ ਫਲ ਸਬਜ਼ੀਆਂ ਜ਼ਰੂਰ ਲੱਗੀਆਂ ਹੋਣੀਆਂ ਚਾਹੀਦੀਆਂ। ਤੇ ਇਸ ਲਈ ਮੈਂ ਤਾਂ ਫਾਰਮਰ ਨੂੰ, ਲੋ- ਕਿਸਾਨ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਵੱਧ ਤੋਂ ਵੱਧ ਬਾਗਬਾਨੀ ਮਹਿਕਮੇ ਨਾਲ ਜੁੜ ਕੇ, ਵੱਧ ਤੋਂ ਵੱਧ ਬਾਗਬਾਨੀ ਦੀਆਂ ਸਕੀਮਾਂ ਦਾ ਲਾਹਾ ਲੈ ਕੇ ਤੇ ਇੱਕ ਉੱਦਮੀ ਕਿਸਾਨ ਬਣ ਕੇ ਆਪਾਂ ਵੱਧ ਤੋਂ ਵੱਧ ਇਹਨਾਂ ਦਾ ਸਰਕਾਰ ਦੁਆਰਾ ਚਲਾਏ ਗਏ ਜਿੰਨੇ ਵੀ ਹੈਗੀਆਂ ਸਕੀਮਾਂ, ਉਹਨਾਂ ਦਾ ਫਾਇਦਾ ਲਈਏ। ਆਪਾਂ ਸਰਦਾਰ ਜਗਜੀਤ ਸਿੰਘ ਦੇ ਖੇਤ ਵਿੱਚ ਖੜ੍ਹੇ ਹਾਂ, ਜਿਨ੍ਹਾਂ ਨੇ ਬੇਰੀਆਂ ਦਾ ਬਾਗ ਲਾਇਆ ਹੋਇਆ। ਤੁਸੀਂ ਦੇਖ ਰਹੇ ਹੋ ਕਿੰਨੇ ਡਿਫਰੈਂਟ ਟਾਈਪ ਦੇ ਫਲ ਨੇ, ਲਾਲ ਰੰਗ ਦਾ ਫਲ ਹੈ, ਤੁਸੀਂ ਦੇਖ ਸਕਦੇ ਹੋ। ਆਪਣੇ ਬਾਜ਼ਾਰ ਵਿੱਚ ਇਹ ਆਮ ਬਹੁਤ ਘੱਟ ਮਿਲਦਾ ਹੈਗਾ ਤੇ ਇਸ ਤੋਂ ਇੱਕ ਨਾ ਫਾਰਮਰ ਨੂੰ, ਆਪਣੇ ਕਿਸਾਨਾਂ ਨੂੰ ਨਵੀਂ ਲੀਹ ਮਿਲਦੀ ਹੈ ਕਿ ਆਪਾਂ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ ਇੱਕ ਬਾਗਬਾਨੀ ਵੱਲ ਜਾਈਏ, ਫਸਲੀ ਵਿਭਿੰਨਤਾ ਵੱਲ ਜਾਈਏ। ਇਸ ਤੋਂ ਇਹਦੇ ਨਾਲ ਆਪਾਂ ਨੂੰ ਜਿਹੜਾ ਬਾਗਬਾਨੀ ਮਹਿਕਮਾ, ਉਹਦੇ ਨਾਲ ਵੀ ਵੱਧ ਤੋਂ ਵੱਧ ਕਿਸਾਨ ਜੁੜਨ ਤੇ ਨਵੀਆਂ-ਨਵੀਆਂ ਤਕਨੀਕਾਂ ਜਿਹੜੀਆਂ ਬਾਗਬਾਨੀ ਮਹਿਕਮਾ ਦੇ ਰਿਹਾ, ਨਵੀਆਂ ਸਹਾਇਤਾ ਜਿਹੜੀਆਂ ਸਬਸਿਡੀ ਦੇ ਤੌਰ ਤੇ ਦੇ ਰਿਹਾ ਹੈਗਾ, ਉਹਨਾਂ ਵੱਲ ਉਹ ਵੀ ਲੈ ਕੇ ਆਪਦਾ ਆਪਣੇ ਨਵੇਂ ਕਿੱਤੇ ਸ਼ੁਰੂ ਕਰਨ। ਇਸ ਤੋਂ ਇਲਾਵਾ ਜਿਹੜੇ ਸਹਾਇਕ ਧੰਦਿਆਂ ਵੱਲ ਆਉਣ ਤੇ ਇੱਕ ਬਾਗਬਾਨੀ ਵੱਲ ਆਪਣਾ ਆਉਣਾ ਬਹੁਤ ਜ਼ਰੂਰੀ ਹੈ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਇਸ ਫਾਰਮਰ ਨੇ ਇਹ ਟਿੱਬੇ ਦੇ ਉੱਪਰ ਬੇਰ ਲਾਇਆ ਹੋਇਆ ਹੈਗਾ। ਇਹ ਬਹੁਤ ਖੁਸ਼ਕ ਜ਼ਮੀਨ ਸੀ, ਇੱਥੇ ਪਾਣੀ ਦੀ ਵੀ ਬਹੁਤ ਕਿੱਲਤ ਸੀ ਤੇ ਹੁਣ ਜਦੋਂ ਉਹਨਾਂ ਨੇ ਬੇਰੀਆਂ ਦਾ ਲਾਇਆ, ਤੁਸੀਂ ਦੇਖ ਰਹੇ ਹੋ। ਨਵੇਂ ਨਵੇਂ ਫਸਲੀ ਵਿਭਿੰਨਤਾ ਦੇ ਤਰੀਕੇ ਅਪਣਾ ਕੇ ਆਪਾਂ ਇੱਕ ਵਧੀਆ ਆਪਣੀ ਇਨਕਮ ਨੂੰ ਇੱਕ ਐਡੀਸ਼ਨਲ ਸੋਰਸ, ਜਿਵੇਂ ਆਪਾਂ ਨਾਲ ਵਰਮੀ ਕੰਪੋਸਟ ਯੂਨਿਟ ਲਾ ਕੇ ਔਰਗੈਨਿਕ ਖੇਤੀ ਵੱਲ ਜਾ ਕੇ ਇਹਦੇ ਦੇਖੋ ਹੁਣ ਤੁਸੀਂ ਉਹ ਘਰ ਦੇ ਲਈ ਤਾਂ ਫਲ ਸਬਜ਼ੀਆਂ ਜ਼ਰੂਰ ਲੱਗੀਆਂ ਹੋਣੀਆਂ ਚਾਹੀਦੀਆਂ। ਤੇ ਇਸ ਲਈ ਮੈਂ ਤਾਂ ਫਾਰਮਰ ਨੂੰ, ਲੋ- ਕਿਸਾਨ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਵੱਧ ਤੋਂ ਵੱਧ ਬਾਗਬਾਨੀ ਮਹਿਕਮੇ ਨਾਲ ਜੁੜ ਕੇ, ਵੱਧ ਤੋਂ ਵੱਧ ਬਾਗਬਾਨੀ ਦੀਆਂ ਸਕੀਮਾਂ ਦਾ ਲਾਹਾ ਲੈ ਕੇ ਤੇ ਇੱਕ ਉੱਦਮੀ ਕਿਸਾਨ ਬਣ ਕੇ ਆਪਾਂ ਵੱਧ ਤੋਂ ਵੱਧ ਇਹਨਾਂ ਦਾ ਸਰਕਾਰ ਦੁਆਰਾ ਚਲਾਏ ਗਏ ਜਿੰਨੇ ਵੀ ਹੈਗੀਆਂ ਸਕੀਮਾਂ, ਉਹਨਾਂ ਦਾ ਫਾਇਦਾ ਲਈਏ।
ਆਪਾਂ ਸਰਦਾਰ ਜਗਜੀਤ ਸਿੰਘ ਦੇ ਖੇਤ ਵਿੱਚ ਖੜ੍ਹੇ ਹਾਂ, ਜਿਨ੍ਹਾਂ ਨੇ ਬੇਰੀਆਂ ਦਾ ਬਾਗ ਲਾਇਆ ਹੋਇਆ। ਤੁਸੀਂ ਦੇਖ ਰਹੇ ਹੋ ਕਿੰਨੇ ਡਿਫਰੈਂਟ ਟਾਈਪ ਦੇ ਫਲ ਨੇ, ਲਾਲ ਰੰਗ ਦਾ ਫਲ ਹੈ, ਤੁਸੀਂ ਦੇਖ ਸਕਦੇ ਹੋ। ਆਪਣੇ ਬਾਜ਼ਾਰ ਵਿੱਚ ਇਹ ਆਮ ਬਹੁਤ ਘੱਟ ਮਿਲਦਾ ਹੈਗਾ ਤੇ ਇਸ ਤੋਂ ਇੱਕ ਨਾ ਫਾਰਮਰ ਨੂੰ, ਆਪਣੇ ਕਿਸਾਨਾਂ ਨੂੰ ਨਵੀਂ ਲੀਹ ਮਿਲਦੀ ਹੈ ਕਿ ਆਪਾਂ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ ਇੱਕ ਬਾਗਬਾਨੀ ਵੱਲ ਜਾਈਏ, ਫਸਲੀ ਵਿਭਿੰਨਤਾ ਵੱਲ ਜਾਈਏ। ਇਸ ਤੋਂ ਇਹਦੇ ਨਾਲ ਆਪਾਂ ਨੂੰ ਜਿਹੜਾ ਬਾਗਬਾਨੀ ਮਹਿਕਮਾ, ਉਹਦੇ ਨਾਲ ਵੀ ਵੱਧ ਤੋਂ ਵੱਧ ਕਿਸਾਨ ਜੁੜਨ ਤੇ ਨਵੀਆਂ ਨਵੀਆਂ ਤਕਨੀਕਾਂ ਜਿਹੜੀਆਂ ਬਾਗਬਾਨੀ ਮਹਿਕਮਾ ਦੇ ਰਿਹਾ, ਨਵੀਆਂ ਸਹਾਇਤਾ ਜਿਹੜੀਆਂ ਸਬਸਿਡੀਜ਼ ਤੌਰ 'ਤੇ ਦੇ ਰਿਹਾ ਹੈਗਾ, ਉਹਨਾਂ ਵੱਲ ਉਹ ਵੀ ਲੈ ਕੇ ਆਪਦਾ ਆਪਣੇ ਨਵੇਂ ਕਿੱਤੇ ਸ਼ੁਰੂ ਕਰਨ। ਇਸ ਤੋਂ ਇਲਾਵਾ ਜਿਹੜੇ ਸਹਾਇਕ ਧੰਦਿਆਂ ਵੱਲ ਆਉਣ ਤੇ ਇੱਕ ਬਾਗਬਾਨੀ ਵੱਲ ਆਪਣਾ ਆਉਣਾ ਬਹੁਤ ਜ਼ਰੂਰੀ ਹੈ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਇਸ ਫਾਰਮਰ ਨੇ ਇਹ ਟਿੱਬੇ ਦੇ ਉੱਪਰ ਬੇਰ ਲਾਇਆ ਹੋਇਆ ਹੈਗਾ। ਇਹ ਬਹੁਤ ਖੁਸ਼ਕ ਜ਼ਮੀਨ ਸੀ, ਇੱਥੇ ਪਾਣੀ ਦੀ ਵੀ ਬਹੁਤ ਕਿੱਲਤ ਸੀ ਤੇ ਹੁਣ ਜਦੋਂ ਉਹਨਾਂ ਨੇ ਬੇਰੀਆਂ ਦਾ ਲਾਇਆ, ਤੁਸੀਂ ਦੇਖ ਰਹੇ ਹੋ। ਨਵੇਂ ਨਵੇਂ ਫਸਲੀ ਵਿਭਿੰਨਤਾ ਦੇ ਤਰੀਕੇ ਅਪਣਾ ਕੇ ਆਪਾਂ ਇੱਕ ਵਧੀਆ ਆਪਣੀ ਇਨਕਮ ਨੂੰ ਇੱਕ ਐਡੀਸ਼ਨਲ ਸੋਰਸ, ਜਿਵੇਂ ਆਪਾਂ ਨਾਲ ਵਰਮੀ ਕੰਪੋਸਟ ਯੂਨਿਟ ਲਾ ਕੇ ਔਰਗੈਨਿਕ ਖੇਤੀ ਵੱਲ ਜਾ ਕੇ ਇਹਦੇ ਦੇਖੋ ਹੁਣ ਤੁਸੀਂ ਉਹ ਘਰ ਦੇ ਲਈ ਤਾਂ ਫਲ ਸਬਜ਼ੀਆਂ ਜ਼ਰੂਰ ਲੱਗੀਆਂ ਹੋਣੀਆਂ ਚਾਹੀਦੀਆਂ। ਤੇ ਇਸ ਲਈ ਮੈਂ ਤਾਂ ਫਾਰਮਰ ਨੂੰ, ਲੋ- ਕਿਸਾਨ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਵੱਧ ਤੋਂ ਵੱਧ ਬਾਗਬਾਨੀ ਮਹਿਕਮੇ ਨਾਲ ਜੁੜ ਕੇ, ਵੱਧ ਤੋਂ ਵੱਧ ਬਾਗਬਾਨੀ ਦੀਆਂ ਸਕੀਮਾਂ ਦਾ ਲਾਹਾ ਲੈ ਕੇ ਤੇ ਇੱਕ ਉੱਦਮੀ ਕਿਸਾਨ ਬਣ ਕੇ ਆਪਾਂ ਵੱਧ ਤੋਂ ਵੱਧ ਇਹਨਾਂ ਦਾ ਸਰਕਾਰ ਦੁਆਰਾ ਚਲਾਏ ਗਏ ਜਿੰਨੇ ਵੀ ਹੈਗੀਆਂ ਸਕੀਮਾਂ, ਉਹਨਾਂ ਦਾ ਫਾਇਦਾ ਲਈਏ।